ਜਿਨ ਸਾਸ ਗਿਰਾਸ ਨਾ ਵਿਸਰੈ, ਜਿਨਾ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਜਿਨਾ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਵਾਹਿਗੁਰੂ। ਮਾਰੂ ਮਹਲਾ ਪੰਜਵਾਂ। ਸ਼ਸਤਰ ਤੀਖਣ ਕਾਟ ਡਾਰਿਓ, ਮਨ ਨਾ ਕੀਨੋ ਰੋਸ। ਕਾਜ ਊਆ ਕੋਲੇ ਸਵਾਰਿਓ, ਤਿਲ ਨਾ ਦੀਨੋ ਦੋਸ਼। ਮਨ ਮੇਰੇ ਰਾਮ ਰਉ ਨਿਤ ਨੀਤ, ਦਇਆਲ ਦੇਵ ਕਿਰਪਾਲ ਗੋਵਿੰਦ, ਸੁਣ ਸੰਤਨਾ ਕੀ ਰੀਤ।
ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਹੈ। ਆਓ ਅੱਜ ਤੀਸਰੀ ਅਸ਼ਟਪਦੀ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਸ ਸੌ ਸਤਾਰਾਂ ਅਠਾਰਾਂ ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਇਸ ਅਸ਼ਟਪਦੀ ਦੇ ਰਹਾਉ ਦੀਆਂ ਪੰਕਤੀਆਂ ਵਿੱਚ ਉਪਦੇਸ਼ ਕਰਦੇ ਹਨ। ਮਨ ਮੇਰੇ RAM ਰਉ ਨਿਤ ਨੀਤ, ਦਇਆਲ ਦੇਵ ਕਿਰਪਾਲ ਗੋਵਿੰਦ, ਸੁਣ ਸੰਤਨਾ ਕੀ ਰੀਤ। ਮਨ ਮੇਰੇ, ਹੇ ਮੇਰੇ ਮਨ, ਉਹ ਜੋ ਵਾਹਿਗੁਰੂ ਦਇਆਲ ਹੈ, ਦਇਆ ਦਾ ਸੋਮਾ ਹੈ, ਦਇਆ ਦਾ ਘਰ ਹੈ, ਦਇਆਲ ਦਇਆ ਆਲਿਆ, ਦਇਆ ਦਾ ਘਰ ਹੈ ਜੋ ਜੋ ਦੇਵ ਹੈ, ਪ੍ਰਕਾਸ਼ ਸਰੂਪ ਹੈ, ਕਿਰਪਾਲ ਕਿਰਪਾ ਆਲਿਆ, ਜੋ ਕਿਰਪਾ ਦਾ ਘਰ ਹੈ, ਗੋਵਿੰਦ ਜੋ ਇਹ ਸਾਰੀ ਸ੍ਰਿਸ਼ਟੀ ਦਾ ਜਾਣਨ ਵਾਲਾ ਹੈ, ਉਹ ਵਾਹਿਗੁਰੂ ਹੇ ਮੇਰੇ ਮਨ, ਉਹ ਜੋ ਦਿਆਲ ਹੈ, ਜੋ ਦੇਵ ਹੈ, ਕਿਰਪਾਲ ਹੈ, ਗੋਬਿੰਦ ਹੈ, ਉਸ ਤੇ ਸੰਤਾਂ ਜਨਾਂ ਦੀ ਸੰਗਤ ਵਿੱਚ ਬੈਠ ਕੇ ਰਾਮ ਰਉ ਨਿਤ ਨੀਤ, ਰਉ ਸਿਮਰਨ ਕਰ, ਉਸ ਵਾਹਿਗੁਰੂ ਦਾ ਸਿਮਰਨ ਕਰ, ਉਸ ਰਾਮ ਦਾ ਸਿਮਰਨ ਕਰ, ਸਦਾ ਹੀ ਸਿਮਰਨ ਕਰ, ਨਿਤ ਨੀਤ। ਉਹ ਜੋ ਦਿਆਲ ਹੈ, ਦੇਵ ਹੈ, ਕਿਰਪਾਲ ਹੈ, ਗੋਬਿੰਦ ਹੈ, ਉਹਨਾਂ ਦੇ ਸੰਤਾਂ ਦੀ ਸੰਗਤ ਵਿੱਚ ਬੈਠ ਕੇ ਸਦਾ ਹੀ ਉਸ ਰਾਮ ਦਾ ਜੋ ਸਾਰੇ ਪਾਸੇ ਰਮਿਆ ਹੋਇਆ ਹੈ, ਜਿਸ ਦੀ ਜੋਤ ਸਾਰੇ ਪਾਸੇ ਹੈ, ਉਸ ਦਾ ਸਦਾ ਹੀ ਸਿਮਰਨ ਕਰ। ਸੁਣ ਸੰਤਨਾ ਕੀ ਰੀਤ। ਅਤੇ ਸੰਤ ਜਨ ਜੋ ਹਨ, ਉਹਨਾਂ ਦੀ ਜੀਵਨ ਜੁਗਤੀ ਕੀ ਹੈ, ਉਸ ਬਾਰੇ ਸੁਣ। ਸਤਿਗੁਰੂ ਜੀ ਇਸ ਅਸ਼ਟਪਦੀ ਦੇ ਵਿੱਚ ਸੰਤਾਂ ਦੀ ਜੋ ਜੀਵਨ ਜਾਚ ਹੈ, ਜੋ ਜੀਵਨ ਜੁਗਤੀ ਹੈ, ਉਸ ਦੇ ਬਾਰੇ ਹੀ ਸਾਰਾ ਬਿਰਤਾਂਤ ਕਰਦੇ ਹਨ। ਇਸੇ ਕਰਕੇ ਇਸ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਕਹਿੰਦੇ ਹਨ, ਦਇਆਲ ਦੇਵ ਕਿਰਪਾਲ ਗੋਬਿੰਦ, ਸੁਣ ਸੰਤਨਾ ਕੀ ਰੀਤ। ਸੰਤ ਜਨਾਂ ਦੀ ਜੀਵਨ ਮਰਿਆਦਾ ਕੀ ਹੈ, ਸੰਤ ਜਨ ਕਿਸ ਤਰ੍ਹਾਂ ਆਪਣਾ ਜੀਵਨ ਬਿਤਾਉਂਦੇ ਹਨ, ਇਹ ਸੁਣ। ਸ਼ਸਤਰ ਤੀਖਣ ਕਾਟ ਡਾਰਿਓ, ਮਨ ਨਾ ਕੀਨੋ ਰੋਸ। ਹੇ ਮੇਰੇ ਮਨ, ਜੇ ਕਿਸੇ ਮਨੁੱਖ ਨੇ ਤੀਖਣ ਸ਼ਸਤਰ, ਤੇਜ਼ ਹਥਿਆਰਾਂ ਦੇ ਨਾਲ ਦਰਖਤ ਨੂੰ ਕਾਟ ਕਾਟ ਡਾਰਿਓ, ਕੱਟ ਦਿੱਤਾ, ਮਨ ਨਾ ਕੀਨੋ ਰੋਸ, ਉਹ ਦਰਖਤ ਮਨ ਦੇ ਵਿੱਚ ਰੋਸ ਨਹੀਂ ਕਰਦਾ। ਕਾਜ ਊਆ ਕੋ ਲੇ ਸਵਾਰਿਓ, ਮਨ ਦੇ ਵਿੱਚ ਰੋਸ ਤਾਂ ਕੀ ਕਰਨਾ, ਉਹ ਜੋ ਕੱਟਣ ਵਾਲਾ ਹੈ ਉਸ ਦਾ ਕਾਜ ਸਵਾਰ ਦਿੰਦਾ ਹੈ। ਕਿਉਂਕਿ ਦਰਖਤ ਕੱਟਿਆ, ਦਰਖਤ ਤੋਂ ਲੱਕੜੀ ਮਿਲੀ, ਲੱਕੜੀ ਦੇ ਨਾਲ ਕਈ ਕਾਜ ਉਸ ਤੇ ਸਵਾਰ ਤੇ। ਤੋ ਜਿਹੜਾ ਤੇਜ਼ ਹਥਿਆਰ ਦੇ ਨਾਲ ਦਰਖਤ ਨੂੰ ਕੱਟਦਾ ਹੈ, ਪਰ ਦਰਖਤ ਜੋ ਹੈ ਉਹ ਮਨ ਦੇ ਵਿੱਚ ਕੋਈ ਰੋਸ ਨਹੀਂ ਕਰਦਾ, ਬਲਕਿ ਉਸ ਦਾ ਕਾਜ ਸਵਾਰ ਦਿੰਦਾ ਹੈ। ਕਾਜ ਊਆ ਕੇ ਲੇ ਸਵਾਰਿਓ, ਤਿਲ ਨਾ ਦੀਨੋ ਦੋਸ਼। ਉਸ ਕੱਟਣ ਵਾਲੇ ਉੱਤੇ ਤਿਲ ਭਰ ਵੀ, ਥੋੜਾ ਜਿਹਾ ਵੀ ਦੋਸ਼ ਨਹੀਂ ਦਿੱਤਾ। ਤੋ ਸੰਤ ਜਨ ਵੀ ਇਸੇ ਤਰ੍ਹਾਂ ਹੀ ਹਨ, ਉਹ ਪਰ ਉਪਕਾਰ ਕਰਦੇ ਹਨ, ਭਾਵੇਂ ਉਹਨਾਂ ਉੱਤੇ ਕੋਈ ਜਿਸ ਤਰ੍ਹਾਂ ਦਾ ਮਰਜ਼ੀ ਹਮਲਾ ਕਰੇ, ਉਹਨਾਂ ਨੂੰ ਸਤਾਏ, ਪਰ ਉਹ ਆਪਣੇ ਅੰਦਰੋਂ ਕਿਸੇ ਨੂੰ ਦੁੱਖ ਨਹੀਂ ਦਿੰਦੇ ਹਨ। ਜਿਸ ਤਰ੍ਹਾਂ ਕਿ ਗੁਰੂ ਅੰਗਦ ਸਾਹਿਬ ਜੀ ਨੇ ਜੋਤੀ ਜੋਤ ਸਮਾਉਣ ਵੇਲੇ ਗੁਰਗੱਦੀ ਜੋ ਆਪਣੇ ਬੱਚਿਆਂ ਨੂੰ ਨਹੀਂ ਦਿੱਤੀ, ਆਪਣੇ ਦੋ ਦੋ ਬੇਟੇ ਸਨ ਉਹਨਾਂ ਦੇ, ਦਾਤੂ ਜੀ ਤੇ ਦਾਸੂ ਜੀ, ਉਹਨਾਂ ਨੂੰ ਗੁਰਗੱਦੀ ਨਹੀਂ ਬਖਸ਼ੀ, ਗੁਰਗੱਦੀ ਬਖਸ਼ੀ ਗੁਰੂ ਅਮਰਦਾਸ ਜੀ ਨੂੰ, ਜਿਨ੍ਹਾਂ ਨੇ ਕਿ ਬਾਰਾਂ ਸਾਲ ਲਗਾਤਾਰ ਉਹਨਾਂ ਦੀ ਸੇਵਾ ਕੀਤੀ, ਉਹਨਾਂ ਦਾ ਹੁਕਮ ਮੰਨਿਆ, ਉਹਨਾਂ ਦੇ ਉਪਦੇਸ਼ ਅਨੁਸਾਰ ਆਪਣਾ ਜੀਵਨ ਢਾਲਿਆ। ਜਦੋਂ ਉਹਨਾਂ ਨੂੰ ਗੁਰਗੱਦੀ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਬਖਸ਼ ਦਿੱਤੀ, ਤਾਂ ਦਾਤੂ ਜੀ ਅਤੇ ਦਾਸੂ ਜੀ ਦੋਨੇ ਨਾਰਾਜ਼ ਹੋ ਗਏ।
ਇਸ ਕਰਕੇ ਗੁਰੂ ਅੰਗਦ ਦੇਵ ਜੀ ਨੇ ਗੁਰਗੱਦੀ ਬਖਸ਼ਣ ਤੋਂ ਬਾਅਦ ਗੁਰੂ ਅਮਰਦਾਸ ਜੀ ਨੂੰ ਇਹ ਹੁਕਮ ਕੀਤਾ ਕਿ ਤੁਸੀਂ ਗੋਇੰਦਵਾਲ ਸਾਹਿਬ ਚਲੇ ਜਾਓ, ਉੱਥੇ ਹੀ ਰਹਿਣਾ ਹੈ, ਕਿਉਂਕਿ ਗੁਰੂ ਅੰਗਦ ਸਾਹਿਬ ਖਡੂਰ ਸਾਹਿਬ ਰਹਿੰਦੇ ਸਨ। ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਚਲੇ ਗਏ। ਉੱਥੇ ਉਹਨਾਂ ਨੇ ਸੰਗਤਾਂ ਨੂੰ ਉਪਦੇਸ਼ ਕਰਨਾ, ਦੀਵਾਨ ਸਜਣੇ। ਇੱਕ ਦਿਨ ਦੀਵਾਨ ਸਜਿਆ ਹੋਇਆ ਸੀ। ਗੁਰੂ ਅੰਗਦ ਸਾਹਿਬ ਦਾ ਵੱਡਾ ਬੇਟਾ ਦਾਤੂ ਜੀ ਉਹ ਆਏ। ਉਹਨਾਂ ਨੇ ਸਜੇ ਹੋਏ ਦੀਵਾਨ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਲੱਤ ਮਾਰੀ। ਜਦੋਂ ਲੱਤ ਮਾਰੀ ਤਾਂ ਤਖਤ ਤੇ ਬੈਠੇ ਹੋਏ ਸਨ, ਉਹ ਤਖਤ ਤੋਂ ਥੱਲੇ ਡਿੱਗ ਪਏ। ਸੰਗਤਾਂ ਇੱਕਦਮ ਇਕੱਠੀਆਂ ਹੋ ਗਈਆਂ ਅਤੇ ਗੁਰੂ ਅਮਰਦਾਸ ਜੀ ਦਾ ਹੁਕਮ ਮੰਨਣ ਲਈ ਤਿਆਰ ਸਨ ਕਿ ਦੱਸੋ ਸਾਨੂੰ ਅਸੀਂ ਕੀ ਕਰੀਏ, ਕਿ ਇਸ ਨੂੰ ਪਕੜੀਏ, ਇਸ ਨੂੰ ਪਕੜ ਕੇ ਇਸ ਨੂੰ ਸਜ਼ਾ ਦਈਏ। ਪਰ ਗੁਰੂ ਅਮਰਦਾਸ ਜੀ ਨੇ ਇੱਕਦਮ ਸਾਰਿਆਂ ਨੂੰ ਰੋਕਿਆ ਅਤੇ ਉਲਟਾ ਦਾਤੂ ਜੀ ਦੇ ਚਰਨਾਂ ਨੂੰ ਫੜ ਲਿਆ। ਦਾਤੂ ਜੀ ਦੇ ਚਰਨਾਂ ਨੂੰ ਫੜ ਕੇ ਕਹਿੰਦੇ, ਮੇਰੀ ਉਮਰ ਵਡੇਰੀ ਹੋ ਗਈ ਹੈ, ਕਿਉਂਕਿ ਉਸ ਵੇਲੇ ਗੁਰੂ ਅਮਰਦਾਸ ਦੀ ਉਮਰ ਚੁਹੱਤਰ ਸਾਲ ਦੀ ਸੀ। ਮੇਰੇ ਹੱਡ ਕਰੜੇ ਹਨ, ਤੁਹਾਡੇ ਪੈਰ ਨਰਮ ਹਨ। ਮੇਰੇ ਸਰੀਰ ਦੇ ਨਾਲ ਤੁਹਾਡੇ ਪੈਰ ਟਕਰਾਏ, ਤੁਹਾਡੇ ਪੈਰਾਂ ਨੂੰ ਚੋਟ ਲੱਗੀ ਹੋਏਗੀ। ਉਹਨਾਂ ਦੇ ਪੈਰ ਫੜ ਲਏ। ਇਹ ਹੈ ਸੰਤ ਜਨਾਂ ਦੀ ਰੀਤ। ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਬੁਰੇ ਦਾ ਭਲਾ ਕਰ, ਜੋ ਬੁਰਾ ਵੀ ਕਰਦਾ ਹੈ ਉਸ ਦਾ ਵੀ ਭਲਾ ਕਰ, ਆਪਣੇ ਅੰਦਰ ਗੁੱਸਾ ਨਾ ਹੰਢਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਇਹ ਹੈ ਸੰਤ ਜਨਾਂ ਦੀ ਜੀਵਨ ਮਰਿਆਦਾ। ਤੋ ਸਤਿਗੁਰੂ ਜੀ ਇੱਥੇ ਸਾਨੂੰ ਇਹੀ ਦੱਸ ਰਹੇ ਹਨ ਕਿ ਸੰਤ ਜਨਾਂ ਦੀ ਜੀਵਨ ਮਰਿਆਦਾ ਕੀ ਹੈ। ਜੇ ਕੋਈ ਮਨੁੱਖ ਦਰਖਤ ਨੂੰ ਕੱਟ ਦਿੰਦਾ ਹੈ, ਉਹ ਦਰਖਤ ਆਪਣੇ ਮਨ ਦੇ ਵਿੱਚ ਕੋਈ ਰੋਸ ਨਹੀਂ ਕਰਦਾ, ਬਲਕਿ ਜਿਹੜਾ ਕੱਟਣ ਵਾਲਾ ਉਸ ਦਾ ਵੀ ਕਾਜ ਸਵਾਰ ਦਿੰਦਾ ਹੈ, ਉਸ ਨੂੰ ਕੋਈ ਦੋਸ਼ ਨਹੀਂ ਦਿੰਦਾ। ਮਨ ਮੇਰੇ RAM ਰਉ ਨਿਤ ਨੀਤ, ਦਇਆਲ ਦੇਵ ਕਿਰਪਾਲ ਗੋਵਿੰਦ, ਸੁਨ ਸੰਤਨਾ ਕੀ ਰੀਤ। ਰਹਾਉ। ਚਰਨ ਤਲੈ ਉਗਾਹ ਬੈਸਿਓ, ਸ਼ਰਮ ਨਾ ਰਹਿਓ ਸਰੀਰ। ਜੇ ਕੋਈ ਮਨੁੱਖ ਬੇੜੀ ਦੇ ਵਿੱਚ ਚੜ੍ਹ ਜਾਂਦਾ ਹੈ, ਬੇੜੀ ਦੇ ਵਿੱਚ ਚੜ੍ਹ ਕੇ ਚਰਨ ਤਲੈ ਉਗਾਹ, ਉਗਾਹ ਨੱਪ ਕੇ, ਦੱਬ ਕੇ, ਆਪਣੇ ਚਰਨਾਂ ਦੇ ਨਾਲ ਥੱਲੇ ਬੇੜੀ ਨੂੰ ਦੱਬ ਕੇ ਬੈਠ ਜਾਂਦਾ ਹੈ। ਉਹ ਬੇੜੀ ਨੂੰ ਦੱਬਦਾ ਹੈ, ਥੱਲੇ ਨੂੰ ਪੈਰਾਂ ਦੇ ਨਾਲ ਦੱਬਦਾ ਹੈ, ਪਰ ਉਹ ਜੋ ਥੱਕਿਆ ਹੋਇਆ ਆਉਂਦਾ ਹੈ, ਜੋ ਬੇੜੀ ਦੇ ਵਿੱਚ ਜਦੋਂ ਬੈਠ ਜਾਂਦਾ ਹੈ, ਸ਼ਰਮ ਨਾ ਰਹਿਓ ਸਰੀਰ, ਉਸ ਦੇ ਸਰੀਰ ਦੇ ਵਿੱਚ ਕੋਈ ਵੀ ਥਕਾਵਟ ਨਹੀਂ ਰਹਿੰਦੀ। ਮਹਾਸਾਗਰ ਨਾ ਵਿਆਪੈ, ਖਿਨੈ ਉਤਾਰਿਓ ਤੀਰ। ਜਿਹੜਾ ਬੇੜੀ ਵਿੱਚ ਬੈਠ ਗਿਆ, ਉਸ ਨੂੰ ਫਿਰ ਇਹ ਭਿਆਨਕ ਸਾਗਰ ਜੋ ਜਿਸ ਦੇ ਵਿੱਚ ਉਸਨੇ ਪਾਰ ਲੰਘਣਾ ਹੈ, ਉਸ ਦਾ ਕੋਈ ਅਸਰ ਨਹੀਂ ਹੁੰਦਾ। ਨਾ ਵਿਆਪੈ, ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਉਹ ਬੇੜੀ ਦੇ ਵਿੱਚ ਬੈਠ ਗਿਆ। ਭਾਵੇਂ ਉਹ ਬੇੜੀ ਦੇ ਵਿੱਚ ਬੈਠ ਕੇ ਪੈਰਾਂ ਦੇ ਨਾਲ ਬੇੜੀ ਨੂੰ ਥੱਲੇ ਨੂੰ ਨੱਪਦਾ ਹੈ, ਪਰ ਬੇੜੀ ਉਸ ਨੂੰ ਤਾਰ ਰਹੀ ਹੈ। ਖਿਨੇ ਉਤਾਰਿਓ ਤੀਰ, ਅਤੇ ਬੇੜੀ ਉਸ ਨੂੰ ਖਿੰਨ ਦੇ ਵਿੱਚ ਹੀ ਤੀਰ ਦੂਸਰਾ ਪਾਸੇ ਵਾਲੇ ਪਾਸੇ ਦੂਸਰੇ ਕੰਢੇ ਤੇ ਪਹੁੰਚਾ ਦਿੰਦੀ ਹੈ। ਭਾਵੇਂ ਜਿਹੜਾ ਬੇੜੀ ਦੇ ਵਿੱਚ ਬੈਠਾ ਹੈ ਉਹ ਆਪਣੇ ਪੈਰਾਂ ਦੇ ਨਾਲ ਉਸ ਬੇੜੀ ਨੂੰ ਥੱਲੇ ਨੂੰ ਦੱਬਦਾ ਹੈ, ਪਰ ਬੇੜੀ ਜਿਹੜੀ ਹੈ ਉਹ ਉਸ ਨੂੰ ਉਸ ਭਿਆਨਕ ਸਮੁੰਦਰ ਦਰਿਆ ਦੇ ਵਿੱਚੋਂ ਪਾਰ ਲੰਘਾ ਦਿੰਦੀ ਹੈ। ਇਹ ਹੈ ਸੰਤ ਜਨਾਂ ਦੀ ਰੀਤ।
ਚੰਦਨ ਅਗਰ ਕਪੂਰ ਲੇਪਣ, ਤਿਸ ਸੰਗੇ ਨਹੀਂ ਪ੍ਰੀਤ। ਬਿਸ਼ਟਾ ਮੂਤਰ ਖੋਦ ਤਿਲ ਤਿਲ, ਮਨ ਨਾ ਮਨੀ ਵਪਰੀਤ। ਜੇ ਕੋਈ ਧਰਤੀ ਨੂੰ ਚੰਦਨ ਨਾਲ, ਅਗਰ ਨਾਲ, ਅਗਰ ਇੱਕ ਲੱਕੜੀ ਜਿਸ ਦੇ ਵਿੱਚੋਂ ਖੁਸ਼ਬੂ ਆਉਂਦੀ ਹੈ, ਜਿਸ ਦੀ ਕਿ ਅਗਰਬੱਤੀ ਬਣਾਈ ਜਾਂਦੀ ਹੈ, ਕਪੂਰ, ਇਹ ਚੰਦਨ ਅਗਰ ਕਪੂਰ ਜੋ ਹਨ ਖੁਸ਼ਬੂ ਦੇਣ ਵਾਲੇ ਪਦਾਰਥ, ਇਸ ਦੇ ਨਾਲ ਧਰਤੀ ਦਾ ਲੇਪਨ ਕਰੇ, ਧਰਤੀ ਨੂੰ ਲੇਪੇ, ਤਿਸ ਸੰਗੇ ਨਹੀਂ ਪ੍ਰੀਤ। ਧਰਤੀ ਇਸ ਕਰਕੇ ਕਿ ਉਹ ਚੰਦਨ ਅਗਰ ਕਪੂਰ ਦੇ ਨਾਲ ਉਸ ਤੇ ਲੇਪਨ ਕਰ ਰਿਹਾ ਹੈ, ਉਸ ਦੇ ਨਾਲ ਕੋਈ ਖਾਸ ਪ੍ਰੀਤ ਨਹੀਂ ਕਰਦੀ, ਇਸ ਕਰਕੇ ਕਿ ਉਹ ਚੰਦਨ ਦੇ ਨਾਲ ਲੇਪ ਕਰ ਰਿਹਾ ਹੈ ਜਾਂ ਅਗਰ ਜਾਂ ਕਪੂਰ ਦੇ ਨਾਲ ਖੁਸ਼ਬੂਦਾਰ ਪਦਾਰਥਾਂ ਦਾ ਨਾਲ ਲੇਪਨ ਕਰ ਰਿਹਾ ਹੈ। ਇੱਕ ਦੂਸਰਾ ਜੋ ਹੈ ਬਿਸ਼ਟਾ ਮੂਤਰ, ਦੂਸਰਾ ਬਿਸ਼ਟਾ ਮੂਤਰ ਉਸ ਧਰਤੀ ਤੇ ਕਰਦਾ ਹੈ, ਉਸ ਤੇ ਸੁੱਟਦਾ ਹੈ। ਖੋਦ ਤਿਲ ਤਿਲ, ਅਤੇ ਕੋਈ ਇਸ ਧਰਤੀ ਨੂੰ ਖੋਦਦਾ ਹੈ, ਤਿਲ ਤਿਲ ਥੋੜ੍ਹੀ ਥੋੜ੍ਹੀ ਕਰਕੇ ਉਹਨੂੰ ਖੋਦੀ ਜਾਂਦਾ ਹੈ। ਮਨ ਨਾ ਮਨੀ ਵਪਰੀਤ, ਪਰ ਧਰਤੀ ਜੋ ਹੈ ਆਪਣੇ ਮਨ ਦੇ ਵਿੱਚ ਉਸ ਦੇ ਲਈ ਉਲਟਾ ਨਹੀਂ ਸੋਚਦੀ। ਇਹ ਧਰਤੀ ਦਾ ਸੁਭਾਅ ਹੈ, ਧਰਤੀ ਦਾ ਧੀਰਜ ਦਾ ਸੁਭਾਅ ਹੈ। ਜਿਸ ਤਰ੍ਹਾਂ ਕਿ ਸੁਖਮਨੀ ਸਾਹਿਬ ਜੀ ਦੇ ਵਿੱਚ ਸਤਿਗੁਰੂ ਜੀ ਅੰਮ੍ਰਿਤਮਈ ਬਿਆਨ ਕਰਦੇ ਹਨ, ਬ੍ਰਹਮ ਗਿਆਨੀ ਦੇ ਅੰਦਰ ਸਦਾ ਹੀ ਧੀਰਜ ਰਹਿੰਦਾ ਹੈ। ਕਿਸ ਤਰ੍ਹਾਂ ਦਾ ਧੀਰਜ ਰਹਿੰਦਾ ਹੈ? ਬਮ ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਦਾ ਕੋ ਖੋਦੈ ਕੋ ਚੰਦਨ ਲੇਪ। ਜਿਸ ਤਰ੍ਹਾਂ ਕਿ ਕੋਈ ਧਰਤੀ ਨੂੰ ਚੰਦਨ ਦਾ ਲੇਪ ਕਰਦਾ ਹੈ, ਕੋਈ ਉਸ ਨੂੰ ਖੋਦਦਾ ਹੈ, ਪਰ ਉਸ ਦਾ ਧੀਰਜ ਨਹੀਂ ਡੋਲਦਾ, ਉਸ ਤੇ ਧਰਤੀ ਤੇ ਕੋਈ ਅਸਰ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਬ੍ਰਹਮ ਗਿਆਨੀ ਕਾ ਧੀਰਜ ਏਕ, ਬ੍ਰਹਮ ਗਿਆਨੀ ਦਾ ਵੀ ਸਦਾ ਇਸ ਤਰ੍ਹਾਂ ਹੀ ਧੀਰਜ ਰਹਿੰਦਾ ਹੈ। ਇਹ ਹੈ ਸੰਤ ਜਨਾਂ ਦਾ ਗੁਣ ਕਿ ਸੰਤ ਜਨਾਂ ਦੇ ਉੱਤੇ ਕੋਈ ਕਸ਼ਟ ਦੇਵੇ ਪਰ ਉਹ ਮੁੜ ਕੇ ਦੂਜੇ ਨੂੰ ਕਸ਼ਟ ਨਹੀਂ ਦਿੰਦੇ, ਉਹਦਾ ਵੀ ਪਰ ਉਪਕਾਰ ਕਰਦੇ ਹਨ। ਤੋ ਸਤਿਗੁਰੂ ਜੀ ਇਸ ਸਾਰੀ ਅਸ਼ਟਪਦੀ ਦੇ ਵਿੱਚ ਸਾਨੂੰ ਇਹ ਉਪਦੇਸ਼ ਕਰਦੇ ਹਨ ਕਿ ਸੰਤ ਜਨਾਂ ਦੀ ਰੀਤ ਕੀ ਹੈ, ਸੰਤ ਜਨਾਂ ਦੀ ਜੀਵਨ ਜੁਗਤੀ ਕੀ ਹੈ। ਸਤਿਗੁਰੂ ਕਿਰਪਾ ਕਰਨ ਇਹ ਜੋ ਜੀਵਨ ਜੁਗਤੀਆਂ ਸੰਤ ਜਨਾਂ ਦੀਆਂ ਦੱਸਦੇ ਹਨ, ਇਹ ਸਾਡੇ ਅੰਦਰ ਵੀ ਵਸਣ ਤਾਂ ਜੋ ਸਾਡਾ ਜਨਮ ਜੋ ਹੈ ਉਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।